ਆਹ ਲੈ ਬਾਈ, ਬੰਦਾ ਸੁੱਤਾ ਪਿਆ। ਉਹ ਹੁਣ ਦੇਖ ਲਓ, ਸੁੱਤਾ ਪਿਆ ਬੰਦਾ। ਉਹ ਦੇਖ।
ਪੈਸੇ ਕਮਾਉਣ ਦੀ ਹੋੜ 'ਚ Taxi Driver ਦਿਨ ਰਾਤ ਭੱਜੇ ਫਿਰਦੇ ਐ ਤੇ ਫਿਰ ਅਜਿਹੀ ਲਾਪਰਵਾਹੀ ਕਰ ਦਿੰਦੇ ਨੇ ਜਿਹਦੇ ਨਾਲ ਉਹ ਆਪਣੀ ਜਾਨ ਤੱਕ ਨੂੰ ਦਾਅ ਤੇ ਲਾ ਦਿੰਦੇ ਨੇ। ਤੁਸੀਂ ਆਪਣੀ ਸਕਰੀਨ ਦੇ ਉੱਪਰ ਇੱਕ ਵੀਡੀਓ ਦੇਖ ਰਹੇ ਹੋ, ਜਿਸ 'ਚ ਤੁਸੀਂ ਦੇਖ ਸਕਦੇ ਹੋ ਇੱਕ ਤੇਜ਼ ਰਫ਼ਤਾਰ ਕਾਰ ਜਾ ਰਹੀ ਹੈ, ਪਰ ਕਾਰ ਚਾਲਕ ਸੁੱਤਾ ਹੋਇਆ। ਜੀ ਹਾਂ, ਕਾਰ ਡਰਾਈਵਰ ਪੂਰੀ ਤਰ੍ਹਾਂ ਨੀਂਦ 'ਚ ਹੈ ਤੇ ਕਾਰ ਦੀ ਸਪੀਡ ਵੀ ਕਾਫੀ ਤੇਜ਼ ਹੈ। ਹਾਈਵੇ ਦੇ ਉੱਤੇ ਇਹ ਟੈਕਸੀ ਜਾ ਰਹੀ ਹੈ ਔਰ ਟੈਕਸੀ ਦੇ ਵਿੱਚ Taxi Driver ਤੋਂ ਇਲਾਵਾ ਕੋਈ ਹੋਰ ਸਵਾਰੀ ਨਹੀਂ ਹੈ। ਇਸ ਕਾਰ ਦੇ ਲਾਗੋਂ ਗੁਜ਼ਰ ਰਹੀ ਕਾਰ ਸਵਾਰ ਦਾ ਜਦੋਂ ਧਿਆਨ ਇਸ ਗੱਡੀ ਦੇ ਉੱਪਰ ਪੈਂਦਾ ਹੈ ਤੇ ਉਹ ਵੀਡੀਓ ਬਣਾਉਂਦਾ ਤੇ ਸਭ ਨੂੰ ਦੱਸ ਰਿਹਾ ਹੁੰਦਾ ਕਿ ਇਹ ਦੇਖੋ, ਕਾਰ ਸਵਾਰ ਸੁੱਤਾ ਹੋਇਆ, ਪੂਰੀ ਨੀਂਦ 'ਚ ਹੈ। ਉਸ ਮੁੰਡੇ ਦੇ ਵੱਲੋਂ ਆਪਣੀ ਕਾਰ ਦੇ ਬਾਰ-ਬਾਰ ਹਾਰਨ ਵੀ ਵਜਾਏ ਜਾਂਦੇ ਨੇ ਤਾਂ ਕਿ ਉਹ ਸੁੱਤਾ ਹੋਇਆ ਡਰਾਈਵਰ ਉਹਨੂੰ ਦੇਖ ਸਕੇ ਅਤੇ ਆਪਣੀ ਕਾਰ ਨੂੰ ਕੰਟਰੋਲ ਦੇ ਵਿੱਚ ਲਿਆ ਸਕੇ, ਪਰ Taxi Driver ਇੰਨੀ ਗਹਿਰੀ ਨੀਂਦ 'ਚ ਹੈ ਕਿ ਉਸ ਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ।
ਆਹ ਲੈ ਬਾਈ, ਬੰਦਾ ਸੁੱਤਾ ਪਿਆ। ਉਹ ਹੁਣ ਦੇਖ ਲਓ, ਸੁੱਤਾ ਪਿਆ ਬੰਦਾ। ਉਹ ਦੇਖ।
भाई, आप निकल जाओ।
ਸੁੱਤਾ ਪਿਆ ਬੰਦਾ, ਸੁੱਤਾ। ਜਮਾਂ ਹੀ, ਜਮਾਂ ਹੀ ਸੁੱਤਾ ਪਿਆ ਵੀਰੇ। ਓਏ!
भाई, आप निकल जाओ।